ਨਾਜਾਇਜ਼ ਇਹ ਕਾਰਵਾਈ ਕਰਵਾਉਂਦੇ ਫਿਰਦੇ ਹੈਗੇ ਆ, ਲੇਕਿਨ ਕਾਰਵਾਈ ਦੇ ਨਾਮ ਦੇ ਉੱਤੇ ਸਿਰਫ ਗੋਂਗਲੂਆਂ ਤੇ ਮਿੱਟੀ ਝਾੜਿਆ ਜਾਂਦਾ ਵਾ ਤੇ ਸਾਨੂੰ ਕਿਹਾ ਜਾਂਦਾ ਵਾ ਬਣਵਾ ਲਓ, ਬਣਵਾ ਲਓ, ਕੋਈ ਗੱਲ ਨਹੀਂ, ਕੋਈ ਕੁਛ ਨਹੀਂ ਤੁਹਾਡਾ ਵਿਗਾੜ ਸਕਦਾ। ਜਵਾਬ ਖਾਲੀ ਦਿੱਤੇ ਜਾਂਦੇ ਆ। ਸੋ ਅੱਜ ਲੁਧਿਆਣੇ ਸ਼ਹਿਰ ਦੇ ਲੋਕ ਮਜਬੂਰ ਹੋ ਕੇ ਨਗਰ ਨਿਗਮ ਕਮਿਸ਼ਨਰ ਸਾਹਿਬ ਮਾਨਨੀਏ ਅਦਿੱਤਿਆ ਡੈਚਵਾਲ ਸਾਹਿਬ ਕੋਲ ਇਨਸਾਫ ਦੀ ਮੰਗ ਲੈ ਕੇ ਆਏ ਆ। ਸੋ ਅੱਜ ਇਹ ਸੁੱਤੀ ਹੋਈ ਨਗਰ ਨਿਗਮ ਕਾਰਪੋਰੇਸ਼ਨ ਨੂੰ ਜਗਾਉਣ ਵਾਸਤੇ ਬੈਂਡ ਬਾਜਾ ਨਾਲ ਆਇਆ। ਇੱਧਰ ਆ ਜਾ। ਉਹ ਜਾਗ ਲੋ, ਉਹ ਜਾਗ ਲੋ, ਨੀਂਦ ਵੈਸੇ ਘੱਟ ਆ। ਰੁਕ ਜਾ ਬਈ, ਖੋਲੇ ਭਾਜੀ। ਕੀ ਜਨਤਾ ਨੂੰ ਇਨਸਾਫ ਸਿਰਫ ਲੋਕਪਾਲ ਦੇ ਦੁਆਰਾ ਕੀ ਮਿਲੇਗਾ? ਜੇ ਇੰਸਪੈਕਟਰ ਨਵਨੀਤ ਖੋਖਰ ਦੁਆਰਾ ਬਣਾਈਆਂ ਜਾ ਰਹੀਆਂ ਸ਼ਹਿਰ ਵਾਲੇ ਏਰੀਏ 'ਚ ਇਲੀਗਲ ਬਿਲਡਿੰਗਾਂ ਦਾ ਇਨਸਾਫ ਨਗਰ ਨਿਗਮ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨਹੀਂ ਕੀਤਾ, ਤਾਂ ਮਜਬੂਰਨ ਸਾਨੂੰ ਲੋਕਪਾਲ ਦੀ। ਅੱਜ ਰੇਲਵੇ ਸਟੇਸ਼ਨ ਦੇ ਬਾਹਰ ਆ ਕੇ ਦੇਖੋ, ਰੇਲਵੇ ਸਟੇਸ਼ਨ ਦੇ ਬਾਹਰ ਆ ਕੇ ਦੇਖੋ ਕਿਵੇਂ ਨਜਾਇਜ਼ ਹੋਟਲ ਬਣਦੇ ਪਏ ਆ। ਉਹ ਹੋਟਲ ਜਿਹੜਾ ਰੇਲਵੇ ਦੀ ਨਾਲੇ ਦੇ ਉੱਤੇ ਬਣਦਾ ਪਿਆ, ਚਾਰ ਫੁੱਟ ਨਾਲੇ ਦੇ ਉੱਤੇ ਹੀ ਬਣ ਗਿਆ। ਸੋ ਅਜਿਹਾ ਹੀ ਬਹੁਤ। ਸੋ ਅੱਜ ਦੁਖੀ ਹੈ ਜੀ, ਅੱਜ ਲੁਧਿਆਣਾ ਦੇ ਲੋਕ ਦੁਖੀ ਹੈ, ਕਿਉਂਕਿ ਇੱਕੋ ਇੱਕ ਇੰਸਪੈਕਟਰ ਨਗਰ ਨਿਗਮ ਕਾਰਪੋਰੇਸ਼ਨ ਦਾ ਨਵਨੀਤ ਖੋਖਰ, ਜਿਹਦੀ ਆ ਨਜਾਇਜ਼ ਬਿਲਡਿੰਗਾਂ ਰੁਕਣ ਦਾ ਨਾਮ ਨਹੀਂ ਲੈਂਦੀਆਂ ਪਈਆਂ। ਅੱਜ ਕਿੱਥੇ ਆ ਸਾਰੇ? ਜਾ ਕੇ ਦੇਖਣ, ਜਿਨ੍ਹਾਂ ਨੂੰ ਲਾਜ਼ ਕਲੋਜ਼ ਨਹੀਂ ਪਤਾ ਉਹ ਵੀ ਜਾ ਕੇ ਦੇਖਣ ਬਿਲਡਿੰਗਾਂ ਕਿਵੇਂ ਬਣਦੀਆਂ ਪਈਆਂ। ਐਫ ਏ ਆਰ, ਨਗਰ ਨਿਗਮ ਕਾਰਪੋਰੇਸ਼ਨ ਦੇ ਐਕਟ ਦੇ ਅਨੁਸਾਰ ਐਫ ਏ ਆਰ ਦੇ ਥਰੂ ਕਹਿੰਦੇ ਆ ਫਲੋਰ ਏਰੀਆ ਰੇਸ਼ੀਓ ਦੇ ਅਨੁਸਾਰ ਇੱਕ ਸੌ ਪੱਚੀ ਗਜ ਦੀ ਅਗਰ ਕੋਈ ਬਿਲਡਿੰਗ ਬਣਦੀ ਪਈ ਹੈ ਤਾਂ ਉਹ ਬਿਲਡਿੰਗ ਡੇਢ ਮੰਜ਼ਿਲ ਤੋਂ ਉੱਪਰ ਨਹੀਂ ਬਣਨੀ ਪਈ ਬਣਨੀ ਚਾਹੀਦੀ, ਤੇ ਜੇ ਉਸ ਤੋਂ ਵੱਧ ਦੀ ਬਿਲਡਿੰਗ ਹੈਗੀ ਹੈ ਤਾਂ ਉਹ ਬਿਲਡਿੰਗ ਜਿਹੜੀ ਹੈਗੀ ਉਸ ਤੋਂ ਵੱਧ ਦੀ ਹੈਗੀ ਹੈ, ਉਹ ਤਾਂ ਬਣ ਸਕਦੀ ਹੈਗੀ ਹੈ ਜੇ ਪੰਦਰਾਂ ਫੁੱਟ ਜਗ੍ਹਾ ਫਰੰਟ ਤੋਂ ਛੱਡੇ। ਕੀ ਛੱਡਦੇ ਪਏ? ਅੱਜ ਅਖਬਾਰਾਂ ਨੇ, ਚੈਨਲਾਂ ਨੇ ਤੁਸੀਂ ਡਾਇਰੀਆਂ ਨੰਬਰ ਲਗਾ ਕੇ ਦਿੱਤੇ ਹੋਏ ਆ। ਹੁਣ ਹੁਣ ਮਜਬੂਰ ਆ ਕੋਰਟ 'ਚ ਜਾਣ ਨੂੰ, ਔਰ ਬੜੀ ਜਲਦੀ ਤੁਹਾਨੂੰ ਕੋਰਟ 'ਚ ਮਿਲਾਂਗੇ। ਔਰ ਕੋਰਟ ਦੇ ਵਿੱਚ ਪਾਰਟੀ ਨਗਰ ਨਿਗਮ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ, ਪਾਰਟੀ ਏਟੀਪੀ, ਪਾਰਟੀ ਐਮਟੀਪੀ ਪ੍ਰਵੀਨ ਸਿੰਗਲਾ, ਔਰ ਇੰਸਪੈਕਟਰ ਨਵਨੀਤ ਖੋਖਰ ਨੂੰ ਬਣਾ ਕੇ ਲੋਕਪਾਲ ਦੇ ਵਿੱਚ ਜਵਾਬ ਮੰਗਿਆ ਜਾਏਗਾ ਔਰ ਪੁੱਛਿਆ ਜਾਏਗਾ ਕਿ ਇਲੀਗਲ ਬਿਲਡਿੰਗਾਂ ਜਿਹੜੀਆਂ ਸ਼ਹਿਰ ਦੇ ਏਰੀਏ 'ਚ, ਕੰਕਰੀਟ ਦਾ ਸ਼ਹਿਰ ਲੁਧਿਆਣਾ ਬਣਾਇਆ ਜਾ ਰਿਹਾ, ਆਖਿਰ ਕੌਣ ਆਉਂਦਾ ਜ਼ਿੰਮੇਵਾਰ, ਆਖਿਰ ਕੌਣ ਜ਼ਿੰਮੇਵਾਰ? ਇਹ ਲੋਕ ਜਿਹੜੇ ਅੱਜ ਇੱਥੇ ਖੜੇ ਆ, ਇੱਥੇ ਅੱਜ ਇਸੇ ਲਈ ਖੜੇ, ਇਨਸਾਫ ਮੰਗਣ ਲਈ ਖੜੇ ਆ, ਅੱਜ ਇਨਸਾਫ ਮੰਗਣ ਲਈ ਖੜੇ ਆ। ਅੱਜ ਇਹ ਬੈਂਡ ਜਿਹੜਾ ਪਹੁੰਚਿਆ ਹੋਇਆ ਵਾ, ਇਹ ਸੁੱਤੇ ਹੋਏ ਨਗਰ ਨਿਗਮ ਕਾਰਪੋਰੇਸ਼ਨ ਨੂੰ ਜਗਾਉਣ ਲਈ ਆਇਆ ਵਾ। ਲੇਕਿਨ ਅਫਸੋਸ ਦੀ ਗੱਲ ਹੈ, ਮੈਂ ਭਗਵੰਤ ਮਾਨ ਸਾਹਿਬ ਨੂੰ ਪੁੱਛਦਾ, ਭਗਵੰਤ ਮਾਨ ਸਾਹਿਬ, ਇਹ ਸਰਕਾਰ ਜਿਹੜੀ ਹੈਗੀ ਹੈ, ਸਾਨੂੰ ਕਿਹਾ ਗਿਆ ਸੀਗਾ ਕਿ ਇਮਾਨਦਾਰਾਂ ਦੀ ਸਰਕਾਰ ਹੈ, ਪਰ ਭਗਵੰਤ ਮਾਨ ਸਾਹਿਬ, ਸਾਨੂੰ ਕੋਈ ਸ਼ੱਕ ਨਹੀਂ ਹੈ ਤੁਹਾਡੀ ਇਮਾਨਦਾਰੀ ਤੇ। ਲਿਖਿਆ ਰਸਤੇ ਦੇ ਵਿੱਚ ਜਗ੍ਹਾ ਜਗ੍ਹਾ ਤੇ ਹੋਰਡਿੰਗਸ ਲੱਗੀਆਂ ਹੋਈਆਂ ਕਿ ਸੱਤ ਸੌ ਬਿਆਲੀ ਭ੍ਰਸ਼ਟਾਚਾਰੀ ਫੜੇ ਗਏ ਹੈ, ਸੱਤ ਸੌ ਤਰਤਾਲੀਵਾਂ ਅਸੀਂ ਫੜਾਨੇ ਪਏ ਆ, ਸਬੂਤ ਸਾਹਮਣੇ ਹੈ, ਲੇਕਿਨ ਫਿਰ ਵੀ ਨਗਰ ਨਿਗਮ ਕਾਰਪੋਰੇਸ਼ਨ ਦਾ ਕੋਈ ਬੰਦਾ ਐਕਸ਼ਨ ਲੈਣ ਨੂੰ ਤਿਆਰ ਨਹੀਂ ਹੈ। ਸੋ ਇਸ ਲਈ ਅਦਾਲਤ ਜਾਣ ਨੂੰ ਮਜਬੂਰ ਆ। ਮੈਨੂੰ ਇੱਥੇ ਕਿਸੇ ਮੇਰੇ ਵੀਰ ਨੇ ਇੱਕ ਪੁੱਛਿਆ ਕਿ ਉਸ ਏਰੀਆ ਦੇ ਐਮਐਲਏ ਸਾਹਿਬ ਦਾ ਕੀ ਕਹਿਣਾ, ਤਾਂ ਮੈਂ ਹਰੇ ਰੰਗ ਦੇ ਸਟਾਂਪ ਦੇ ਉੱਤੇ ਵੀ ਲਿਖ ਕੇ ਦੇਣ ਨੂੰ ਤਿਆਰ ਆ ਕਿ ਉਸ ਏਰੀਏ ਦੇ ਜਿਹੜੇ ਐਮਐਲਏ ਸਾਹਿਬ ਹੈ, ਸ਼ਹਿਰ ਵਾਲੇ ਏਰੀਏ ਦੇ, ਸ਼੍ਰੀ ਅਸ਼ੋਕ ਪ੍ਰੈਸ਼ਰ ਪੱਪੀ ਜੀ, ਨਿਹਾਇਤੀ ਇਮਾਨਦਾਰ ਆਦਮੀ, ਮੈਂ ਉਹਨਾਂ ਨੂੰ ਪੱਚੀ ਤੀਹ ਸਾਲ ਤੋਂ ਜਾਣਦਾ ਵਾ। ਉਹਨਾਂ ਦਾ ਕੰਮ ਹੀ, ਪੈਸ਼ਨ ਹੀ ਉਹਨਾਂ ਦਾ ਸ਼ਾਸਨ ਹੈ। ਮੈਂ ਸਟਾਂਪ ਤੇ ਲਿਖ ਕੇ ਦੇਣ ਨੂੰ ਤਿਆਰ ਆ ਕਿ ਉਹਨਾਂ ਨੂੰ ਸ਼ਾਇਦ ਹੱਦ ਤੱਕ ਪਤਾ ਹੀ ਨਹੀਂ ਹੋਣਾ ਕਿ ਇਹ ਇੰਸਪੈਕਟਰ ਨਗਰ ਨਿਗਮ ਕਾਰਪੋਰੇਸ਼ਨ ਦਾ ਬਿਲਡਿੰਗ ਜ਼ੋਨ ਦਾ ਇੱਕ ਨਵਨੀਤ ਖੋਖਰ ਨਾਮ ਦਾ ਇੰਸਪੈਕਟਰ ਉਹਨਾਂ ਦੇ ਏਰੀਆ ਦੇ ਵਿੱਚ ਕਿਸ ਤਰ੍ਹਾਂ ਨਜਾਇਜ਼ ਬਿਲਡਿੰਗਾਂ ਬਣਵਾ ਕੇ ਅੱਜ ਲੋਕਾਂ ਨੂੰ ਇੱਥੇ ਕਾਰਪੋਰੇਸ਼ਨ ਦੇ ਬਾਹਰ ਖੜ੍ਹਨ ਤੇ ਮਜਬੂਰ ਕਰ ਦਿੱਤਾ ਵਾ। ਜਿਸ ਦਿਨ ਸਾਡੇ ਏਰੀਆ ਦੇ ਉਸ ਇਮਾਨਦਾਰ ਐਮਐਲਏ ਨੂੰ ਪਤਾ ਚੱਲ ਗਿਆ ਕਿ ਇਹ ਇੰਸਪੈਕਟਰ ਨੇ ਸਾਡੇ ਏਰੀਆ ਦਾ ਆਹ ਹਾਲ ਕੀਤਾ ਵਾ ਨਜਾਇਜ਼ ਬਿਲਡਿੰਗਾਂ ਬਣਾ ਬਣਾ ਕੇ, ਮੈਂ ਫੇਰ ਕਹਿਣਾ, ਮੈਂ ਲਿਖ ਕੇ ਦੇਣਾ ਸਟਾਂਪ ਦੇ ਉੱਤੇ ਕਿ ਉਹ ਦਿਨ ਕਿ ਇਹ ਆਵਾਜ਼, ਇਹ ਵੀਡੀਓ ਕਿਸੇ ਤਰੀਕੇ ਨਗਰ ਨਿਗਮ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਅਦਿੱਤਿਆ ਡੈਚਵਾਲ ਸਾਹਿਬ ਤੱਕ ਪਹੁੰਚ ਸਕੇ, ਸਾਡੇ ਐਮਐਲਏ ਸਾਹਿਬ ਤੱਕ ਉਸ ਏਰੀਏ ਦੇ ਪਹੁੰਚ ਸਕਣ, ਤਾਂ ਕਿ ਉਸ ਭ੍ਰਸ਼ਟਾਚਾਰੀ ਇੰਸਪੈਕਟਰ ਜਿਹੜਾ ਇਲੀਗਲ ਬਿਲਡਿੰਗਾਂ ਬਣਾ ਰਿਹਾ, ਉਹਨਾਂ ਬਿਲਡਿੰਗਾਂ ਦੀ ਜਾਂਚ ਹੋਵੇ, ਉਹ ਕੰਮ ਰੁਕੇ, ਇਲੀਗਲ ਬਿਲਡਿੰਗਾਂ ਨਾ ਬਣਨ ਤੇ ਲੋਕ ਪਰੇਸ਼ਾਨ ਹੋ ਕੇ ਕਾਰਪੋਰੇਸ਼ਨ ਡੀ ਜ਼ੋਨ ਦੇ ਬਾਹਰ ਨਾ ਖੜਨ। ਸਾਹਿਬ, ਕੋਈ ਖੁਸ਼ ਹੋ ਕੇ ਇੱਥੇ ਬੈਂਡ ਨਹੀਂ ਵਜਾਉਂਦਾ ਪਿਆ, ਇਹ ਬੈਂਡ ਕੋਈ ਖੁਸ਼ੀ ਨਾਲ ਨਹੀਂ ਵੱਜਦਾ ਪਿਆ, ਇਹ ਦੁੱਖ ਹੈ, ਤਕਲੀਫ ਹੈ ਲੋਕਾਂ ਦੀ। ਜੇ ਲੁਧਿਆਣੇ ਸ਼ਹਿਰ ਦਾ ਇਹ ਹਾਲ ਹੈ ਤਾਂ ਸੋਚ ਕੇ ਦੇਖੋ ਬਾਕੀ ਸ਼ਹਿਰ ਦਾ ਕੀ ਹਾਲ ਹੋਵੇਗਾ। ਇਹਦਾ ਖਮਿਆਜਾ ਵੋਟਾਂ 'ਚ, ਸਰਪੰਚੀ ਵੋਟਾਂ 'ਚ ਭੁਗਤਣਾ ਪਏਗਾ। ਇਹਦਾ ਜੋ ਅਸੀਂ ਇਕਲੌਤੇ ਇੰਸਪੈਕਟਰ ਨੇ ਤਿੰਨ ਤਿੰਨ ਜ਼ੋਨਾਂ ਦਾ ਇਹਨੂੰ ਚਾਰਜ ਦੇ ਦਿੱਤਾ ਗਿਆ ਸੀ। ਜਦੋਂ ਆਵਾਜ਼ ਚੱਕੀ ਤਾਂ ਇੱਕ ਜ਼ੋਨ ਦਾ, ਇਹ ਜ਼ੋਨ ਦਾ ਚਾਰਜ ਦਿੱਤਾ ਗਿਆ। ਅੱਜ ਇਹ ਜ਼ੋਨ ਦੇ ਵਿੱਚ ਵੀ ਉਹਨੇ ਪਰਖੱਚੇ ਉਡਾਤੇ। ਨਜਾਇਜ਼ ਬਿਲਡਿੰਗਾਂ ਫੇਰ ਬਣਦੀਆਂ ਪਈਆਂ, ਹੋਰ ਬਣਦੀਆਂ ਪਈਆਂ, ਬਣਾਉਣ ਵਾਲਾ ਇੱਕੋ ਇੱਕ ਇੰਸਪੈਕਟਰ ਨਵਨੀਤ ਖੋਖਰ। ਹਾਲਾਤ ਬਦਤੋਂ ਬੱਤਰ ਕਰ ਦਿੱਤੇ ਗਏ ਆ। ਵਜਾਓ ਯਾਰ ਤੁਸੀਂ। ਸਾਰੀ ਬਿਲਡਿੰਗ ਦੇ ਬਾਰੇ ਸੁਣਾਂਗੇ।
ਸਾਰਾ ਸਰ, ਸਾਰੇ।